ਇਟਾਲੀਅਨ ਕਬੱਡੀ ਐਸੋਸੀਏਸ਼ਨ ਇਟਲੀ ਵੱਲੋਂ ਇਸ ਸਾਲ ਉੱਨੀ ਅਤੇ ਵੀਹ ਜੁਲਾਈ ਨੂੰ ਕਰਵਾਈ ਜਾ ਰਹੀ kabaddi ਚੈਂਪੀਅਨਸ਼ਿਪ ਸੰਬੰਧੀ ਇੱਕ ਮੀਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਸੁਖਮੰਦਰ ਸਿੰਘ ਰਾਜੂ ਜੋਹਲ ਤੇ ਪ੍ਰਭ ਵਿਲਾ ਗਿਜਾਲਬਾ ਵਿਖੇ ਕਰਵਾਈ ਗਈ, ਜਿਸ ਵਿੱਚ ਆਏ ਹੋਏ ਸਾਰੇ ਮੈਂਬਰਾਂ ਨੂੰ ਡਿਊਟੀ ਸੌਂਪੀ ਗਈ ਤੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਐਸੋਸੀਏਸ਼ਨ ਦੇ ਪ੍ਰਧਾਨ ਸੁਖਮੰਦਰ ਸਿੰਘ ਰਾਜੂ ਜੋਹਲ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਚੈਂਪੀਅਨਸ਼ਿਪ ਵਿੱਚ national style, circle style kabaddi ਤੋਂ ਇਲਾਵਾ ਅੰਡਰ ਵੀਹ ਸਾਲ, ਚਾਲੀ ਸਾਲ ਤੋਂ ਵੱਧ ਉਮਰ ਦੇ ਖਿਡਾਰੀਆਂ ਦਾ ਸ਼ੋਅ ਮੈਚ ਹੋਵੇਗਾ। ਇਸ ਦੋ ਦਿਨ ਦੇ ਟੂਰਨਾਮੈਂਟ ਵਿੱਚ ਪੰਜਾਬੀ ਲੋਕ ਗਾਇਕ ਸੋਨੂ ਵਿਰਕ, ਲੱਖਾ ਨਾਚ ਜੋੜੀ ਨੰਬਰ ਇੱਕ ਅਤੇ ਦਵਿੰਦਰ ਕੋਹਿਨੂਰ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨਗੇ। ਟੂਰਨਾਮੈਂਟ ਵਿੱਚ ਪੈਂਹਠ ਸਾਲ ਦੇ ਬਜ਼ੁਰਗਾਂ ਦੀਆਂ ਦੌੜਾਂ ਵੀ ਕਰਵਾਈਆਂ ਜਾਣਗੀਆਂ ਤੇ ਇਸ ਮੌਕੇ ਐਸੋਸੀਏਸ਼ਨ ਦੇ ਸੁਖਮੰਦਰ ਸਿੰਘ ਜੋਹਲ, ਸੁਰਜੀਤ ਸਿੰਘ ਜੋਹਲ, ਸੁਖਚੈਨ ਸਿੰਘ ਠਿਕਰੀਵਾਲਾ, ਪਰਮਜੀਤ ਸਿੰਘ ਗਿੱਲ, ਹਰਜੀਤ ਸਿੰਘ ਟਿਵਾਣਾ, ਚੌਧਰੀ ਅਜ਼ਮਤ ਖਾਨ, ਪਿਆਰਾ ਸਿੰਘ, ਅਮਨ ਬਰਾੜ, ਗੁਰਮੀਤ ਖੋਖਰ ਤੋਂ ਇਲਾਵਾ ਹੋਰ ਵੀ ਮੈਂਬਰ ਸਾਹਿਬਾਨ ਹਾਜ਼ਰ ਸਨ।
ਸਾਰੇ ਬੇਨਤੀ ਆ ਸਾਰੇ ਵੀਰਾਂ ਨੂੰ ਵੀ ਅੱਜ ਜਿਹੜੇ ਇਟਾਲੀਅਨ ਐਸੋਸੀਏਸ਼ਨ kabaddi ਯੂਰਪ ਕੱਪ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਜਿਹੜਾ ਜੋ ਵਿਚਾਰ ਆ, ਜੋ ਸਾਰਾ ਕੁਛ ਆ, ਆਪਾਂ ਅਰੇਂਜਮੈਂਟ ਕਰਨੀ ਆ, ਉਹਦੇ ਬਾਰੇ ਗੱਲਾਂ ਬਾਤਾਂ ਹੋਈਆਂ, ਜਿਹੜਾ ਕਿ ਅਸੀਂ ਉੱਨੀ ਤਰੀਕ ਜ- ਜੁਲਾਈ ਨੂੰ ਨੈਸ਼ਨਲ ਦਾ ਤੇ ਵੀਹ ਤਰੀਕ ਨੂੰ ਸਰਕਲ ਦਾ ਟੂਰਨਾਮੈਂਟ ਆ ਜਿਹੜਾ ਉਹ ਕਰਾ ਰਹੇ ਆ। ਸੋ ਸਾਰੇ ਸੰਗਤਾਂ ਨੂੰ ਬੇਨਤੀ ਕਰਦੇ ਵੀ ਹੁੰਮ ਹੁਮਾ ਕੇ ਪੁੱਜਣਾ, ਜੋ ਵੀ ਆ ਉਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਉਣਾ। ਇਸ ਕਰਕੇ ਸਾਰਿਆਂ ਨੂੰ ਉੱਥੇ ਪਹੁੰਚਣ ਦੇ ਉਹ ਵਧਾਈ ਦੇ ਪਾਤਰ ਹੋਣਗੇ। ਸਾਰਿਆਂ ਨੂੰ ਜੀ ਆਇਆਂ ਆਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਨੀ ਅਤੇ ਵੀਹ ਜੁਲਾਈ ਨੂੰ ਬੈਰਗਾਮੋ ਦੀ ਧਰਤੀ ਦੇ ਉੱਤੇ ਨੈਸ਼ਨਲ ਸਟਾਈਲ ਅਤੇ ਸਰਕਲ ਸਟਾਈਲ ਦੇ ਮੈਚ ਕਰਵਾਏ ਜਾਣਗੇ। ਅੱਜ ਅਸੀਂ ਅ, ਇਟਾਲੀਅਨ ਕਬੱਡੀ ਐਸੋਸੀਏਸ਼ਨ ਦੀ ਜਿਹੜੀ ਮੈਨੇਜਮੈਂਟ ਆ, ਉਹਦੀ ਮੀਟਿੰਗ ਕੀਤੀ ਗਈ ਹੈ। ਡਿਊਟੀਆਂ ਵੰਡੀਆਂ ਗਈਆਂ ਨੇ, ਸਾਰਿਆਂ ਦੀਆਂ ਡਿਊਟੀਆਂ ਲਾਈਆਂ ਗਈਆਂ ਨੇ। ਹਰ ਇੱਕ ਬੰਦਾ ਆਪੋ ਆਪਣੀਆਂ ਡਿਊਟੀਆਂ ਤਨਦੇਹੀ ਨਾਲ ਨਿਭਾਊਗਾ ਤੇ ਉੱਨੀ ਅਤੇ ਵੀਹ ਜੁਲਾਈ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਯੂਰਪ ਕੱਪ ਦੇ ਵਿੱਚ ਪਹੁੰਚਣ ਤੇ ਆਪੋ ਆਪਣਾ ਯੋਗਦਾਨ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਟਾਲੀਅਨ ਕਬੱਡੀ ਐਸੋਸੀਏਸ਼ਨ ਅੱਜ ਜਿਹੜੀ ਮੀਟਿੰਗ ਦੌਰਾਨ ਸਾਰੀਆਂ ਡਿਊਟੀਆਂ ਵੰਡੀਆਂ ਗਈਆਂ ਤੇ ਉੱਨੀ ਤੇ ਵੀਹ ਜੁਲਾਈ ਯੂਰਪੀਅਨ ਚੈਂਪੀਅਨਸ਼ਿਪ ਹੋਊਗੀ ਬੈਰਗਮੋ ਦੀ ਧਰਤੀ ਤੇ। ਇਹਦੇ ਵਿੱਚ ਨੈਸ਼ਨਲ ਸਟਾਈਲ ਤੇ ਸਰਕਲ ਸਟਾਈਲ ਦੇ ਮੈਚ ਹੋਣਗੇ। ਉੱਨੀ ਤਰੀਕ ਨੂੰ ਨੈਸ਼ਨਲ ਸਟਾਈਲ ਤੇ ਵੀਹ ਤਰੀਕ ਨੂੰ ਸਰਕਲ ਸਟਾਈਲ। ਨੈਸ਼ਨਲ ਸਟਾਈਲ ਦਾ ਫਾਈਨਲ ਉੱਨੀ ਤਰੀਕ ਨੂੰ ਹੀ ਹੋ ਜਾਊਗਾ ਤੇ ਵੀਹ ਤਰੀਕ ਨੂੰ ਸਰਕਲ ਸਟਾਈਲ ਦੇ ਮੈਚ ਹੋਣਗੇ। ਉਸ ਤੋਂ ਉਸ ਤੋਂ ਇਲਾਵਾ ਅੰਡਰ ਵੀਹ, ਪਲੱਸ ਚਾਲੀ ਤੇ ਬੁੱਢਿਆਂ ਦੀਆਂ ਦੌੜਾਂ, ਸਾਡੇ ਜਿਹੜੇ ਬਜ਼ੁਰਗ ਨੇ ਪੈਂਹਠ ਸਾਲ ਤੋਂ ਉੱਪਰ, ਜਿਹੜਾ ਵੀ ਕੋਈ ਭਾਗ ਲੈਣਾ ਚਾਹੁੰਦਾ, ਉਹਨਾਂ ਦੀਆਂ ਦੌੜਾਂ ਹੋਣਗੀਆਂ ਪੈਂਹਠ ਸਾਲ ਤੋਂ ਉੱਪਰ ਤੇ ਬੱਚਿਆਂ ਦੀਆਂ ਦੌੜਾਂ ਹੋਣਗੀਆਂ।
ਇਹ ਇਹਨੂੰ ਮੱਦੇਨਜ਼ਰ ਰੱਖਦੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਆਪਦੀਆਂ ਫੈਮਲੀਆਂ ਲੈ ਕੇ ਉੱਨੀ ਤੇ ਵੀਹ ਜੁਲਾਈ ਨੂੰ ਟੂਰਨਾਮੈਂਟ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।